ਸਤਿ ਸ੍ਰੀ ਅਕਾਲ ਜੀ। ਤੀਹ ਤਰੀਕ ਨੌਵਾਂ ਮਹੀਨਾ ਦੋ ਹਜ਼ਾਰ ਪੱਚੀ, ਪਿੰਡ ਬੁਰਜ ਢਿੱਲਵਾਂ ਬਲੌਰੇ ਦੇ ਫਾਰਮ ਤੋਂ ਮੱਝਾਂ ਦਾ ਸੇਲ ਪਰਚੇਜ ਦਾ ਕੰਮ ਹੈ। ਚਾਰ ਪੰਜ ਮੱਝਾਂ ਡੇਲੀ ਅਪ ਡਾਊਨ ਕਰਦੀਆਂ ਨੇ, ਆਉਂਦੀਆਂ ਤੇ ਜਾਂਦੀਆਂ ਨੇਗੀਆਂ। ਚੰਗੇ ਸੌਦੇ। ਅੰਡਰ ਕੁਆਲਿਟੀ ਦਿਖਾਵਾਂ ਨਾ, ਮਾਗਰ ਆ ਗਈ ਇਹਦੇ ਫੀਮੇਲ ਕਾਫ, ਮਾਗਰ ਕੱਟੀ ਹੈ। ਆਪ ਵੀ ਮਿੱਤਰੋ ਜਿਹੜੇ ਹਿਸਾਬ ਦੀਆਂ ਨਿਸ਼ਾਨੀਆਂ ਪੂਰੀਆਂ ਕਰਦੀ ਹੈ ਨਾ, ਚੰਗੇ ਸੀਮਨ ਦੀ ਹੈ। ਸੋਹਣਾ ਨੇੜੋਂ ਸਿੰਗ ਮੁੜਿਆ ਜਸਨਾ, ਮਾਰੋ ਗਾੜੀ ਗੂੜੀ ਤੇ ਦਿਖਾ ਅੰਡਰ ਆਪਣੇ ਦਰਸ਼ਕਾਂ ਨੂੰ। ਸੱਜਣੋ ਚੈੱਕ ਕਰ ਲਓ ਤੁਸੀਂ, ਸੋਹਣਾ ਚਬਾਈ ਵਾਲਾ ਥਣ ਲੱਗਿਆ, ਬਹੁਤ ਜ਼ਿਆਦਾ ਸੋਹਣਾ ਅੰਡਰ ਹੈ। ਮਾਰ ਦੇ ਵੀ ਤੇਰਾ ਕੈਮਰਾ। ਬਾਕੀ ਜੇ ਇੱਕ ਗੱਲ ਹੋਰ ਕਰੀਏ ਮਿੱਤਰੋ, ਹਜੇ ਦੁੱਗੀ ਹੁੰਦੀ ਹੈ, ਹਜੇ ਵੀ ਗਰੋਥ ਇਹਨੇ ਹੋਰ ਕਰਨੀ ਹੈ ਜਿੰਨਾ ਟਾਈਮ ਚਾਰ ਦੰਦ ਨਹੀਂ ਹੁੰਦੀ। ਥੋੜੀ ਜੀ ਭਲੂਣ ਜ਼ਰੂਰ ਹੈ ਕਿਉਂਕਿ ਤਾਜੀ ਹੈ। ਬਾਕੀ ਸਾਰਾ ਰਿਕਾਰਡ ਆਪਾਂ ਮਾਲਕਾਂ ਤੋਂ ਲੈਂਦੇ ਆ। ਆ ਜਾ ਬਾਈ ਬੱਬੂ, ਠੀਕ ਠਾਕ ਆ ਬੱਬੂ?
ਵਧੀਆ ਬਾਈ, ਵਧੀਆ।
ਬੱਬੂ, ਪਹਿਲਾਂ ਤਾਂ ਆਹ ਨਗੀਨੇ ਦੀ ਡਿਟੇਲ ਦੇ ਯਾਰ, ਸਿੱਧਾ ਆਪਾਂ ਝੋਟੀ ਦੇ ਹੋਣੇ।
ਬਾਈ ਪਹਿਲੇ ਸੂਏ ਆ, ਪਹਿਲੇ ਸੂਏ ਬਾਈ।
ਹਾਂ।
ਕੱਲ ਹੀ ਸੂਈ ਹੈ ਤੜਕੇ।
ਠੀਕ ਹੈ।
ਤੇ ਹਜੇ ਭੂਣ ਪਾਣਾ ਚੋਂ ਚਾਂ ਠੰਡੀ ਠੰਡੀ ਬਹੁਤ ਆ, ਤੇ ਮਰਜ਼ੀ ਹੱਥ ਤੋਂ ਚੱਲ।
ਹਾਂ ਹਾਂ।
ਦੋ ਦੰਦ ਆ ਬਈ ਇਹ।
ਯਾਰ ਇੱਕ ਗੱਲ ਹੈਗੀ ਆ ਬੱਬੂ ਹਨਾ, ਜਿਵੇਂ ਪਹਿਲਣਾ ਥੋੜੀ ਐਚ ਵੀ ਕਰੇ, ਠੰਡੀ ਬਹੁਤ ਆ ਬਾਈ।
ਹਾਂਜੀ। ਠੰਡੀ ਦਾ ਬਾਲੀ ਜਿੰਨੀ ਕਿ ਉਨੀ ਭਾਵੇਂ ਬਿਨਾਂ ਥੱਪ ਬੱਚਾ
ਹਾਂ, ਇਹ ਆਪਣੇ ਸੱਜਣਾ ਨੂੰ ਵੀ ਪਤਾ ਹੋਊ ਗੱਲ ਦਾ ਵੀ ਪਹਿਲਣਾ ਝੋਟੀਆਂ ਥੋੜਾ ਜਿਹਾ ਹਨਾ ਐਚ ਵੀ ਕਰਦੀਆਂ ਹੁੰਦੀਆਂ, ਪੂਨੀ ਆ ਪੂਰੀ।
ਔਲ ਕਰਦੀ ਆ, ਪੂਰਾ ਔਲ ਨਹੀਂ ਕਰਦੀ ਬਈ, ਔਲ ਵੀ ਨਹੀਂ ਕਰਦੀ ਬਈ, ਪੂਰਾ ਔਲ ਨਹੀਂ ਕਰਦੀ।
ਹਾਂ, ਨਹੀਂ ਕੈਮਰੇ ਨੂੰ ਦੇਖ ਕੇ ਬਸੂ। ਜੇ ਹੁਣ ਆਪਾਂ ਬੱਬੂ ਦੀ ਇੱਕ ਗੱਲ ਕਰੀਏ, ਮਾਗਰ ਆ ਗਈ ਇਹਦੇ ਕੱਟੀ ਹਨਾ, ਇਸ ਟਾਈਮ ਬੌਲੇ ਦਾ ਪਤਾ ਹੋਊ ਕੋਈ ਜੱਜਮੈਂਟ ਕਿੰਨਾ?
ਹਾਂਜੀ ਹਾਂਜੀ ਹਾਂ। ਬੌਲਾ ਬਾਈ ਤੜਕੇ ਤਿੰਨ ਕਿਲੋ ਚ ਹੈ ਕੱਟੀ ਜੂਆਗੇ।
ਠੀਕ ਹੈ, ਠੀਕ ਹੈ।
ਹਾਂ।
ਹਜੇ ਤਾਂ ਮਿੱਤਰੋ ਪੁੜੇ ਬੜੇ ਚੱਕਣੇ ਆ।
ਖੋਪ ਤਲੇ ਖੋਪਰੇ
ਜੇ ਕੱਦ ਕਾਠ ਦੀ ਗੱਲ ਕਰਾਂ ਨਾ, ਮੈਂ ਮਾਲ ਗੱਡੀ ਜਿੱਡੀ ਆ ਮਿੱਤਰੋ, ਬਹੁਤ ਜ਼ਿਆਦੇ ਸੋਹਣੀ ਐ। ਬੈੱਡ ਵੀ ਬਹੁਤ ਜ਼ਿਆਦੇ ਸੋਹਣਾ ਲੱਗਿਆ। ਲੈਗ ਸਕੋਰ ਪਿੱਠ ਬੜਾ ਦਿਖਾਓ ਜਸਨ, ਆਹਾਂ ਤੋਂ ਦਿਖਾ ਕਿੰਨੀ ਚੌੜੀ ਆ ਸੱਜਣਾ ਨੂੰ। ਸ਼ਕੀਨ ਆ ਮਿੱਤਰੋ, ਬਹੁਤ ਫੋਨ ਆਉਂਦੇ ਸੀ ਕੋਈ ਚੰਗੀ ਦੁੱਧ ਕੁਆਲਿਟੀ ਵਾਲੀ ਝੋਟੀ ਆ ਖੜਾ ਨਗੀਨਾ, ਕਰ ਲੋ ਚੈੱਕ। ਬਾਕੀ ਧਾਰ ਧੂਰ ਜਮਾ ਓਕੇ ਆ ਨਾ ਬਾਈ?
ਬਾਈ ਯਾਰ ਪੌਂਡੇ ਵਰਗੀ ਧਾਰ ਪੈਂਦੀ ਹੈ।
ਕੋਈ ਇਹਦਾ ਗਾਹਾਂ ਤੋਂ ਮਾਲਕਾਂ ਨੇ ਕੋਈ ਰਿਕਾਰਡ ਦੱਸਿਆ ਹੋਵੇ?
ਮਾਲਕਾਂ ਤਾਂ ਯਾਰ ਇਹ ਦਿੱਤਾ ਗਿਆ ਅਠਾਰਾਂ ਕਿਲੋ ਦਿੱਤਾ ਦੀ ਮਾਂ ਨੇ, ਠੀਕ ਹੈ ਨਾ।
ਠੀਕ ਹੈ,
ਇਹ ਪਹਿਲੇ ਸੂਏ ਸੂਏ ਹੈ, ਪਹਿਲੇ ਸੂਏ ਦੀ ਕੱਟੀ ਆ, ਉਹਦੇ ਤੀਜਾ ਸੂਆ ਮੈਂ ਉਹਨਾਂ ਕੋਲੇ।
ਠੀਕ ਹੈ, ਠੀਕ ਹੈ, ਠੀਕ ਹੈ। ਅਠਾਰਾਂ ਲੀਟਰ ਦੇ ਇਹਦੀ ਮਾਂ ਚੱਲੀ ਆ ਪੀਕ ਦੇ ਤੇ, ਫਿਰ ਤਾਂ ਸੋਹਣੇ ਦੁੱਧ ਰਿਕਾਰਡ ਵਾਲੀ ਝੋਟੀ ਆ ਨਾ।
ਹਾਂ ਬਾਈ ਰਿਕਾਰਡ ਠੀਕ ਆ।
ਨਹੀਂ ਚੰਗੀ ਆ ਬਈ ਝੋਟੀ। ਬਾਕੀ ਬੱਬੂ ਜੇ ਇੱਕ ਗੱਲ ਹੋਰ ਕਰੀਏ,
ਕਿਉਂ ਹੈ ਵੀ ਸਿਕੰਦਰ।
ਸਿਕੰਦਰ ਦੀ ਹੈ ਤੇ
ਹਾਂ ਹਾਂ ਸਿਕੰਦਰ।
ਹਾਂ ਹਾਂ ਸਿਕੰਦਰ ਦੀ ਮਾਲਕ ਨੇ ਕਿਹਾ ਨਾ ਟੀਕਾ ਮੇਰੇ ਕੋਲ ਪਿਆ।
ਮਿੱਤਰੋ ਸਿਕੰਦਰ ਬੁੱਲ ਦੀ ਹੈ ਇਹ, ਬਹੁਤ ਜ਼ਿਆਦਾ ਤੂਤੀ ਬੋਲਦੀ ਹੈ। ਆਪਾਂ ਨੂੰ ਚਾਚੇ ਬਲੌਰੇ ਨੇ ਵੀ ਰਿਕਾਰਡ ਦੱਸਿਆ, ਚਲੋ ਹਨਾ ਫਿਰ ਵੀ ਤਸੱਲੀ ਕਰਨੀ ਤੁਹਾਡਾ ਫਰਜ਼ ਬਣਦਾ ਹੈ, ਪਰ ਇਹ ਚੰਗੇ ਸੀਮਨ ਦੀ ਹੈ, ਸਿਕੰਦਰ ਬੁੱਲ ਦੀ ਆ ਗਈ, ਬਹੁਤ ਜ਼ਿਆਦਾ ਕੁਆਲਿਟੀ ਵਾਲੇ ਬੱਚੇ ਹੈ।
ਚਵਾਈ ਚੂਈ ਬੜੀ ਚੰਗੀ ਆ, ਬੜੀ ਨਿਆ ਬੜੀ ਨਿਆ ਚੰਗੀ ਮੋਟੀ ਧਾਰ ਬਾਈ।
ਪੋਲੀ ਹੈ ਜਵਾਈ ਹੈ। ਠੀਕ ਹੈ ਬਾਈ, ਠੀਕ ਹੈ। ਪਹਿਲਾਂ ਤਾਂ ਬੱਬੂ ਨੰਬਰ ਬੋਲ ਬਾਈ ਆਪਣਾ।
ਨੰਬਰ ਬਾਈ ਅਠਾਨਵੇਂ ਸੱਤ ਸੌ ਛਿਆਹਠ ਤਿਹੱਤਰ ਛੇ ਸੌ ਪੰਤਾਲੀ, ਅਠਾਨਵੇਂ ਸੱਤ ਸੌ ਛਿਆਹਠ ਤਿਹੱਤਰ ਛੇ ਪੰਤਾਲੀ ਬਾਈ।
ਹਾਂਜੀ, ਇੱਕ ਵਾਰੀ ਹੋਰ ਬੋਲ ਦੇ ਬਾਈ। ਹਾਂਜੀ, ਜੇ ਹੁਣ ਆਪਣਾ ਘਰ ਦੀ ਗੱਲ ਕਰੀਏ ਬੱਬੂ, ਘਰ ਕਿੱਥੇ ਜਾ?
ਹਾਂਜੀ ਹਾਂ।
ਪਿੰਡ ਬੁਰਜ ਢਿੱਲਵਾਂ ਚ।
ਜਦੋਂ ਬੁਲਟ ਜਦੋਂ ਬੁਲਟ ਮੱਝ ਵੜ ਗਿਆ, ਕਿਸੇ ਮਰਜ਼ੀ ਨੂੰ ਪੁੱਛ ਕੇ ਬਲੌਰੇ ਬਾਈ ਦੇ ਘਰੇ ਜਾਣਾ, ਕਿਸੇ ਬੱਚੇ ਨੂੰ ਪੁੱਛ ਨਹੀਂ ਬਣਦੀ ਯਾਰ।
ਹਾਂ ਠੀਕ ਹੈ, ਠੀਕ ਹੈ। ਸੱਜਣੋ ਐਡਰੈਸ ਕਰ ਲਓ ਨੋਟ, ਬਹੁਤ ਜ਼ਿਆਦਾ ਸੋਹਣਾ ਨਗੀਨਾ ਆਇਆ ਆ। ਦਿਖਾਓ ਜਸਨੇ ਗਾੜੀ ਗੂੜੀ ਹੁਣ ਮਾਰ ਅੰਡਰ ਦੇ ਦਿਖਾ ਰਹੇ ਆਪਣੇ ਸੱਜਣਾ ਨੂੰ।
ਬੱਚਾ ਰਜਾਉਣ ਤੋਂ ਬਾਅਦ ਦੀ ਵੀਡੀਓ ਬਣਾ ਰਹੇ ਹਾਂ ਸੱਜਣੋ, ਬੱਚੇ ਨੂੰ ਚੁੰਘਾ ਕੇ ਖਾਲੀ ਕਰਨ ਤੋਂ ਬਾਅਦ ਦੀ ਵੀਡੀਓ ਹੈ।
ਤੜਕੇ ਜਮਾ ਖਾਲੀ ਕਰੀ ਹੋਈ ਆ। ਤੜਕੇ ਜਮਾ ਖਾਲੀ ਕਰੀ ਹੋਈ ਆ ਬਈ।
ਠੀਕ ਹੈ, ਦੁਪਹਿਰ ਦੇ ਟਾਈਮ ਦੀ ਵੀਡੀਓ ਸੱਜਣੋ। ਭਰਾ ਆਪਣੇ ਕਹਿੰਦੇ ਤੜਕੇ ਅਸੀਂ ਖਾਲੀ ਕਰੀ ਸੀ, ਜੱਜਮੈਂਟ ਲਾਉਂਦੇ ਸੀਗੇ ਵੀ ਕਿੱਥੋਂ ਤੱਕ ਜਾਊਗੀ ਹਨਾ। ਹਜੇ ਤਾਂ ਤਾਜੀ ਹੈ। ਕੱਟੀ ਦਿਖਾ, ਬਹੁਤ ਜ਼ਿਆਦੇ ਸੋਹਣਾ ਬੱਚਾ, ਮਗਰ ਵੀ ਆ ਗਈ ਕੱਟੀ ਸੱਜਣੋ। ਲਓ ਵੀ ਮਿੱਤਰੋ, ਜਿਹੜੇ ਹਿਸਾਬ ਦੀ ਕਪੈਸਿਟੀ ਹੈ ਬੱਬੂ, ਪੰਦਰਾਂ ਕਿਲੋ ਹਨਾ, ਪੰਦਰਾਂ ਕਿਲੋ ਵੀ ਦੁੱਧ ਬਹੁਤ ਹੁੰਦਾ ਹੈ।
ਦੁੱਧ ਪੰਦਰਾਂ ਕਿਲੋ ਦੂ ਬਈ, ਜਮਾ ਪੰਦਰਾਂ ਕਿਲੋ ਦੂ, ਪੰਦਰਾਂ ਕਿਲੋ ਬਹੁਤ।
ਸਹੀ ਗੱਲ ਹੈ ਬਾਈ ਦੀ ਬੱਬੂ ਦੀ।
ਐਵੇਂ ਗੱਪ ਮਾਰੀ ਚੱਲ ਵੀਹ ਇੱਕ ਚਲੋ ਗੱਲਾਂ ਕੋ ਦੇਣਾ, ਦੁੱਧ ਪੰਦਰਾਂ ਕਿਲੋ ਜਮਾ ਠੰਡਾ ਦਊ ਬਈ।
ਹਾਂ ਹਾਂ, ਇੰਨਾ ਦੁੱਧ ਦਾ ਖਰਾ ਇਹਦਾ ਹੱਕ ਵੀ ਹੈ। ਜਿਹੜੇ ਹਿਸਾਬ ਦਾ ਬੈੱਡ ਲੱਗਿਆ ਨਾ, ਅੰਗ ਲੱਗਿਆ ਝੋਟੀ ਨੂੰ, ਬਰੀਕੀਆਂ ਬਹੁਤ ਹੈ।
ਹਾਂ,
ਕਪੈਸਿਟੀ ਬਾਈ ਕਹਿੰਦਾ ਪੰਦਰਾਂ ਕਿਲੋ ਦੁੱਧ ਦੀ ਹੋਊਗੀ, ਚੌੜੀ ਚੂੜੀ ਬਹੁਤ ਹੈ।
ਤੋਰ ਕੇ ਦਿਖਾ ਨਾ ਕੁਛ
ਬਾਕੀ ਆਪਣੇ ਸੱਜਣਾਂ ਨੂੰ ਆਪਾਂ ਤੁਰਦੀ ਤੇ ਨਿਗਾਹ ਮਰਵਾਉਂਦੇ ਆ, ਤੁਰਦੀ ਨੂੰ ਕਰ ਲਓ।
ਪਿੱਛੇ ਨੂੰ ਦੋ, ਇੱਧਰ ਇੱਧਰ ਇੱਧਰ
ਕਰਮਾਂ ਵਾਲੀ ਨਾ ਭਲਵਾਨਾਂ ਵਾਂਗੂ ਤੁਰਦੀ ਆ, ਤੇ ਦੂਜੇ ਸਾਏ ਜਾਂ ਦੂਜੇ ਸੂਏ ਤੇ ਜਾ ਕੇ ਤਾਂ ਨਾ ਮਿੱਤਰੋ ਇਹਨੇ ਕੋਈ ਗੱਲ ਬਣ ਜਾਣਾ, ਗੱਲਾਂ ਕਰਾ ਦੇਣੀਆਂ। ਦੇਖ ਲਓ, ਕਰ ਲਓ ਚੈੱਕ, ਕਰਾ ਦੇ ਚੈੱਕ, ਦਵਾ ਦੇ ਠੰਡਾ ਗੇੜਾ ਇੱਕ ਹੋਰ ਦਿਖਾਓ ਜਸਨਾ ਸੱਜਣਾਂ ਨੂੰ ਆਪਣਿਆਂ ਨੂੰ।
ਆ ਜਾ ਬਤਾ।
ਹੈ ਨਾ ਨਗੀਨਾ, ਕਰਮ ਵਾਲੀ ਠੂਲੀ ਵਾਲੀ ਝੋਟੀ ਆ ਮਿੱਤਰੋ ਐਤਕੀ ਦਾ।
ਇੱਕ ਹੋਰ ਆ ਗੋਸੇ, ਬੱਚਾ ਛੱਡਣ ਦੀ ਲੋੜ ਨਹੀਂ ਹੈ ਭਾਵੇਂ ਥੱਪ ਮਾਰ ਕੇ ਹੀ ਬਹਿ ਜਾ, ਗਾਈ ਵਰਗੀ ਆ ਬਈ।
ਠੰਡ ਗਾਈ ਵਰਗੀ ਆ ਫਿਰ ਤਾਂ ਜਮਾ। ਬਾਈ ਕਹਿੰਦਾ ਬਹੁਤ ਜ਼ਿਆਦੇ ਠੰਡੀ ਹੈ।
ਪੂਰਾ ਔਲ ਨਹੀਂ ਕਰਦੀ ਨਹੀਂ, ਪਹਿਲਾਂ ਔਲ ਕਰਦੀ ਹੁੰਦੀ ਹੈ,
ਹਾਂ ਬਾਈ, ਨਹੀਂ ਵਿੱਚ ਪਹਿਲਾਂ ਨਾ ਔਲ ਬਹੁਤ ਕਰਦੀ ਆ ਬੱਬੂ।
ਪਹਿਲਾਂ ਔਲ ਕਰਦੀ, ਔਲ ਨਹੀਂ ਕਰਦੀ ਬਈ।
ਹਾਂ, ਬਾਕੀ ਅੰਡਰ ਤੇ ਨਾੜਾ ਨੂੜਾ ਬਹੁਤ ਹੈ ਸੱਜਣੋ, ਚੈੱਕ ਕਰ ਲਓ ਤੁਸੀਂ।
ਇੱਕ ਠੰਡੀ ਸੀਲ ਬਹੁਤ, ਕੱਦ ਕੁੱਦ ਬਹੁਤ ਝੋਟੀ ਆ,
ਹਾਂ, ਲੈਗ ਸਕੋਰ ਦੇਖ ਲਓ ਮਿੱਤਰੋ, ਬਹੁਤ ਜ਼ਿਆਦੇ ਚੌੜੀ ਹੈ, ਬਹੁਤ ਜ਼ਿਆਦੇ ਸੋਹਣਾ ਪਿੱਠ ਪੁੜਾ ਤੇ ਥਣ ਦਿਖਾ ਦੇ ਜਸਨਿਆ, ਮੋਟਾ ਲੱਗਿਆ ਚਵਾਈ ਵਾਲਾ, ਮੁੱਠੀ ਵਾਲਾ।
ਕਿ ਮਰਜੀ ਹੱਥ ਮਾਰੀ ਚੱਲ ਯਾਰ, ਕੋਈ ਚੱਕਰ ਵਾਲੀ ਗੱਲ ਨਹੀਂ।
ਹਾਂ, ਠੰਡੀ ਹੈ ਬਈ, ਠੰਡੀ ਹੈ।
ਟਾਈਮ ਤੇ ਤਾਂ ਮੋੜ ਮੋੜ ਸਾਰੀ ਗੱਲ।
ਹਾਂ ਬੱਬੂ, ਜੇ ਹੁਣ ਆਪਾਂ ਬਈ ਇਹਦੇ ਰੇਟ ਦੀ ਗੱਲ ਕਰੀਏ, ਹਾਂ ਚਲੋ ਉਹ ਵੀ ਹੈ ਨਾ, ਕਿਉਂਕਿ ਇਹਨਾਂ ਦਾ ਕੰਮ ਵੀ ਸੇਲ ਪਰਚੇਜ ਦਾ, ਇੱਕ ਪਰਦਾ ਬਣਿਆ ਹੁੰਦਾ ਹੈ, ਜਿਹਦੇ ਕਰਕੇ ਕਈ ਵਾਰੀ ਕਿਸੇ ਆਪਣੇ ਵਪਾਰੀ ਭਾਈਚਾਰੇ ਨੇ ਵੀ ਲੈਣੀ ਹੁੰਦੀ ਹੈ, ਉਹਨੇ ਵੀ ਗਾਹਾਂ ਮੂੰਹ ਮਿੱਠਾ ਕਰਨਾ ਹੁੰਦਾ ਹੈ ਨਾ, ਪਰਦਾ ਰਹਿ ਜਾਂਦਾ ਹੈ ਇਹ।
ਹਾਂਜੀ, ਰੇਟ ਫੋਨ ਤੇ ਕਰਦਾ ਗੋਸੇ।
ਕਿਉਂਕਿ ਮਿੱਤਰੋ ਜਿਹੜੀ ਚੰਗੀ ਚੀਜ਼ ਹੁੰਦੀ ਆ ਉਹਦਾ ਰੇਟ ਖੋਲਣ ਨਾਲ ਹਨਾ ਕਈ ਵਾਰੀ ਕੋਈ ਗਾਹਕ ਤਿੜਕ ਜਾਂਦਾ ਹੈ, ਇਹਨਾਂ ਦੀ ਵੀ ਮਜਬੂਰੀ ਹੈ। ਬਾਕੀ ਆਪਾਂ ਜਿਹੜੀਆਂ ਦੇ ਰੇਟ ਕਰਾਉਣ ਵਾਲੇ ਹੁੰਦੇ ਉਹਨਾਂ ਦੇ ਕਰਾਉਣੇ ਵੀ ਆ, ਇਹਨਾਂ ਦਾ ਕੰਮ ਸੇਲ ਪਰਚੇਜ ਦਾ ਹੈ। ਬੱਬੂ ਇੱਕ ਵਾਰੀ ਨੰਬਰ ਹੋਰ ਬੋਲ ਬਾਈ ਆਪਣਾ।
ਹਾਂਜੀ ਬਾਈ, ਅਠਾਨਵੇਂ ਸੱਤ ਸੌ ਛਿਆਹਠ ਤਿਹੱਤਰ ਛੇ ਸੌ ਪੰਤਾਲੀ।
ਹਾਂਜੀ, ਠੀਕ ਹੈ, ਲਿਆ ਵੀ ਜਸਨਾ।
ਹਾਂਜੀ,
ਸੱਜਣੋ ਘੱਟ ਹੀ ਮਾਰ ਲਓ, ਨਰਮ ਬੰਦੇ ਆ, ਸਿਰੇ ਜਾਣ ਵਾਲੇ ਬੰਦੇ ਨਹੀਂ, ਕੰਮ ਧੰਦੇ ਵਾਲੇ ਬੰਦੇ ਆ, ਤੇ ਕੰਮ ਵੀ ਆਪਣੇ ਚੰਗੇ ਪਸ਼ੂ ਲਿਆ ਕੇ ਲਾਂਭੇ ਵਾਲਾ ਕੰਮ ਤਾਂ ਹਾਲੇ ਤੱਕ ਹੋਇਆ ਨਹੀਂ, ਬਹੁਤ ਜ਼ਿਆਦਾ ਇਹਨਾਂ ਨੇ ਸੇਲ ਪਰਚੇਜ ਕਰੀ ਆ। ਤੇ ਬਾਕੀ ਇਹਨਾਂ ਕੋਲੇ ਚਾਰ ਪੰਜ ਨਗ ਹਰ ਵਾਸਤੇ ਇਹਨਾਂ ਕੋਲੇ ਤਿਆਰ ਰਹਿੰਦੇ ਆ।
ਇੱਕ ਇੱਕ ਉਹ ਦੂਜਾ ਦੂਜਾ ਸੂਆ
ਇਹ ਗੱਬੜ ਝੋਟੀ ਆ, ਆਹ ਇਹ ਆਧਾਰ ਕਾਰਡ ਵੀ ਦੱਸ ਬੱਬੂ ਸਾਨੂੰ ਯਾਰ।
ਪਹਿਲੇ ਸੂਏ ਬਾਈ ਗੋਸੇ ਕਹਿੰਦੇ ਗਿਆਰਾਂ ਕਿਲੋ ਦੁੱਧ ਦਿੱਤਾ ਇਹਨੇ, ਇੱਥੇ ਨੇੜੇ ਦਿੱਤੇ ਪਿੰਡ ਦਾ ਆਪਾਂ, ਤੇ ਐਤਕੀ ਦੁੱਧ ਦੇ ਦੂ ਪੰਦਰਾਂ ਕਿਲੋ ਇਹ।
ਠੀਕ ਹੈ ਬਾਈ, ਠੀਕ ਹੈ, ਦਿਖਾਓ ਜਸਨ। ਹਾਂ, ਅਜੇ ਤੱਕ ਖੁੱਲਦੀ ਆ ਨਾ।
ਆ ਨੇ ਪਿੱਛੇ ਸਿੱਪੀਆਂ ਵਾਲੇ
ਹਾਂ, ਇਧਰੋਂ ਦਿਖਾ ਜਾ ਸਨਿਆ ਓਏ, ਇਧਰੋਂ ਮਾਰ ਦੇ ਸਾਈਡ ਤੋਂ।
ਹਜੇ ਅੱਠ ਦਸ ਦਿਨ ਪਏ ਗੋਸੇ।
ਅੱਠ ਦਸ ਦਿਨ ਕੱਢਦੀ ਆ, ਕੱਚੀ ਮੰਨੋ ਹਜੇ ਤਾਂ ਨਾ ਵੀ ਅੱਠ ਦਸ ਦਿਨਾਂ ਦੀ ਹਜੇ ਕੱਚੀ ਹੈਗੀ, ਤਿਆਰ ਹੁੰਦੀ ਹੁੰਦੀ ਆ।
ਹਾਂ, ਦਸ ਦਿਨ ਪਏ, ਹਾਂ। ਹਾਂ ਹਾਂ ਹਾਂ
ਜੇ ਤੁਹਾਨੂੰ ਮੈਂ ਵਜਨ ਵੇਟ ਦੀ ਗੱਲ ਕਰਾਂ ਨਾ ਸੱਜਣੋ, ਬਹੁਤ ਜ਼ਿਆਦਾ ਪਲੀ ਹੋਈ ਝੋਟੀ ਹੈ ਤੇ ਸੋਹਣੀ ਕੁੰਡੀ ਇਹਨੂੰ ਲੱਗੀ ਹੈ।
ਆਇਆ ਮੁੰਡਾ
ਸਿੰਗ ਕਰ ਲਓ, ਕੁਆਲਿਟੀ ਚੰਗੀ। ਥੋੜਾ ਜਿਹਾ ਕੈਮਰੇ ਤੋਂ ਡਰਦੀ ਹੈ, ਚੌੜੀ ਚੂੜੀ ਬਹੁਤ ਹੈ। ਬਾਕੀ ਜਿਹੜਾ ਰਿਕਾਰਡ ਰਹਿ ਗਿਆ ਆਪਾਂ ਬਾਈ ਬੱਬੂ ਤੋਂ ਲਵਾਂਗੇ। ਮੋੜ ਲਿਆ ਬੱਬੂ, ਦਿਖਾਓ ਜਸਨਿਆ।
ਇਧਰ ਇੱਧਰ ਇੱਧਰ।
ਚੰਗੀ ਹੈ ਕਰਮ ਵਾਲੀ, ਦਿਖਾ ਦੇ ਜਸਨਿਆ। ਚਾਹੇ ਮੰਜਾ ਡਾ ਲਿਓ ਸੱਜਣੋ, ਉਸ ਤੋਂ ਇੰਨੀ ਚੌੜੀ ਹੈ, ਜਦੋਂ ਤੁਸੀਂ ਕੋਲੇ ਆ ਕੇ ਦੇਖੋਗੇ ਨਾ। ਹਾਂ, ਬਾਕੀ ਸੋਹਣੀ ਆ। ਹਾਂ, ਦਸ ਦਿਨ ਤਾਂ ਆਰਾਮ ਨਾਲ ਕੱਢ ਜੂਗੀ ਇਹ ਹਾਂ, ਕੱਢ ਜੂਗੀ।
ਦਸ ਦਿਨ ਪਏ ਗੋਸੇ ਬਾਈ ਬਈ।
ਬੱਬੂ, ਕਿੰਨਾ ਦੁੱਧ ਦੱਸਿਆ ਸੀ ਬਾਈ ਇਹਦਾ ਪਹਿਲੇ ਸੂਏ?
ਦੁੱਧ ਪਹਿਲੇ ਸੂਏ ਕਹਿੰਦੇ ਗਿਆਰਾਂ ਕਿਲੋ ਚੋਇਆ ਬੱਚਿਆਂ ਨੂੰ ਚੁਆ ਕੇ ਬਾਈ।
ਗਿਆਰਾਂ ਲੀਟਰ ਪਹਿਲੇ ਸੂਏ ਤੋਂ ਬੱਚਾ ਜਗਾ ਕੇ।
ਪਹਿਲੇ ਸੂਏ, ਹਾਂ। ਦੂਜਾ ਸੂਆ ਸੂ ਗੋਸੇ।
ਐਤਕੀ ਤਿਆਰੀ ਸੋਹਣੀ ਆ ਬੱਬੂ, ਕਿੰਨਾ ਦੁੱਧ ਪਾਸ ਹੈ?
ਹਾਂ, ਐਤਕੀ ਐਤਕੀ ਪੰਦਰਾਂ ਸੋਲਾਂ ਕਿਲੋ ਦਊ ਬਾਈ ਆਰਾਮ ਨਾਲ ਯਾਰ।
ਹਾਂ, ਜਿਹੜੇ ਹਿਸਾਬ ਦੀ ਬਾਕੀ ਇੱਕ ਗੱਲ ਹੈਗੀ ਆ ਬਾਈ ਹਨਾ, ਚੌੜੀ ਚੂੜੀ ਬਹੁਤ ਆ, ਝੋਟੀ ਖੁੱਲੀ ਹੈ ਵੀ ਦੂਜੇ ਸੂਏ ਜਾ ਕੇ ਬਣੀ ਹੈ ਕੋਈ ਚੀਜ਼।
ਹਜੇ ਬਲ ਬੁਲ ਬਹੁਤ ਪਿਆ ਨਾ ਹਜੇ। ਚੌੜੀ ਚੂੜੀ ਬਹੁਤ ਆ ਪਰਸੋਂ।
ਬੱਬੂ, ਜੇ ਹੁਣ ਆਪਾਂ ਇਹਦੇ ਰੇਟ ਦੀ ਗੱਲ ਕਰੀਏ, ਰੇਟ ਇਹਦਾ ਵੀ ਫੋਨ ਤੇ।
ਫੋਨ ਤੇ ਕਰਦੇ ਨੇ ਬਾਈ ਦਾ।
ਠੀਕ ਹੈ ਬਾਈ। ਤੇ ਬਾਕੀ ਜਸਨਾ ਦਿਖਾਓ ਇਧਰੋਂ ਢਿੱਲਾ। ਇੱਕ ਨਗ ਦੋ ਨੰਬਰ ਵਾਲਾ ਮਿੱਤਰੋ ਆਹ ਖੜਾਗਾ, ਇਹ ਕਰ ਲਓ ਚੈੱਕ। ਇਹ ਦਸ ਦਿਨਾਂ ਦੀ ਹਜੇ ਕੱਚੀ ਮੰਨ ਲਓ ਤੁਸੀਂ, ਦਸ ਦਿਨ ਕੱਢਦੀ ਆ। ਢਿੱਲਾ ਢੁੱਲਾ ਬਹੁਤ ਪਈਆਂ, ਹਜੇ ਤਾਂ ਖੁੱਲਦੀ ਆ, ਸਮਝ ਲਓ ਵੀ ਧਾਰਾਂ ਪਾਉਣੀਆਂ ਸਟਾਰਟ ਹੈ, ਸਾਰਾ ਕੁਝ ਓਕੇ ਆ, ਜਮਾ ਖੁੱਲੀ ਆ ਝੋਟੀ। ਸੱਜਣੋ, ਅੱਜ ਦੀ ਵੀਡੀਓ ਪਿੰਡ ਬੁਰਜ ਢਿੱਲਵਾਂ ਬਾਈ ਬੱਬੂ ਦੇ ਘਰੋਂ ਰਹੂਗੀ, ਚਾਚੇ ਬਲੌਰੇ ਦਾ ਬੇਟਾ ਹੈ। ਬਾਕੀ ਇਹਨਾਂ ਦਾ ਕੰਮ ਸੇਲ ਪਰਚੇਜ ਦਾ ਹੈ। ਡੇਲੀ ਚਾਰ ਪੰਜ ਪਸ਼ੂ ਜਾਂਦੇ ਆਉਂਦੇ ਰਹਿੰਦੇ ਨੇਗੇ, ਮਿਹਨਤ ਕਰਕੇ ਆਪਦੀ ਖਰੀਦ ਕੇ ਲਿਆਉਂਦੇ ਨੇ ਤੇ ਚੰਗਾ ਪਸ਼ੂ ਕਹਿੰਦੇ ਸੂਈ ਦੇ ਨਖਾਰੇ ਥਾਈਂ ਦੀ ਕੱਢ ਕੇ ਲਿਆਉਂਦੇ ਆ। ਦੁੱਧ ਪੀਣ ਵਾਲਾ ਹੋਵੇ, ਚਾਹੇ ਕੋਈ ਅੱਗੇ ਤਿਆਰੀ ਵਾਸਤੇ ਤਿਆਰ ਕਰਕੇ ਪਸ਼ੂ ਮੂੰਹ ਮਿੱਠਾ ਕਰਨ ਵਾਲਾ ਹੋਵੇ, ਕੰਟੈਕਟ ਕਰ ਲਿਓ, ਚੰਗੇ ਬੰਦੇ ਆ। ਬਾਕੀ ਆਪਣੀਆਂ ਵੀਡੀਓ ਨੂੰ ਤੁਸੀਂ ਬਹੁਤ ਪਿਆਰ ਦਿੱਤਾ, ਵੀਡੀਓ ਦੇਖਣ ਲਈ ਧੰਨਵਾਦ। ਵੀਡੀਓ ਨੂੰ ਲਾਈਕ ਕਰ ਦਿਓ ਤੇ ਪੇਜ ਨੂੰ ਫੋਲੋ ਕਰ ਲਿਓ, YouTube channel ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ। ਕੱਟ ਲਾਇਓ।